ਮੰਮੀ, ਅਸੀਂ ਜਾ ਰਹੇ ਹਾਂ ਮਨਦੀਪ ਦੇ ਘਰੇ।
ਨਾ ਕੀ ਕਰਨਾ ਉੱਥੇ ਜਾ ਕੇ? ਪਿਛਲੀ ਵਾਰ ਗਈ ਸੀ ਤੇ 100 ਰੁਪਏ ਦਿੱਤਾ ਸੀ ਇਹਦੇ ਭਾਈ ਨੇ। ਨੂੰਹ ਰਾਣੀਏ, 100 ਰੁਪਏ ਦੇ ਤਾਂ ਟੌਫੀਆਂ ਵੀ ਨਹੀਂ ਆਉਂਦੀਆਂ। ਨਾਲੇ 1000 ਰੁਪਏ ਦਾ ਤੇਲ ਤਾਂ ਉਹੀ ਫੂਕ ਜਾਂਦਾ ਆਉਣ ਜਾਣ ਚ, ਬਾਕੀ ਖਰਚੇ ਅੱਡ।
ਮੰਮੀ, ਤੁਸੀਂ ਇਹ ਕਹੀ ਜੀ ਗੱਲਾਂ ਕਰ ਰਹੇ ਹੋ? ਅਸੀਂ ਉੱਥੇ ਕੁਝ ਲੈਣ ਨਹੀਂ ਜਾ ਰਹੇ। ਅੱਜ ਇਹਦੇ ਭਰਾ ਦਾ ਬਰਥਡੇ ਹੈ, ਅਸੀਂ ਤਾਂ ਜਾ ਰਹੇ ਹਾਂ।
ਪੁੱਤ, ਗੱਲ ਲੈਣ ਦੇਣ ਦੀ ਨਹੀਂ ਹੁੰਦੀ। ਜਦੋਂ ਤੇਰੀ ਭੈਣ ਆਉਂਦੀ ਹੈ, ਚਾਹੇ ਉਹ ਕਿਵੇਂ ਵੀ ਆਵੇ, ਅਸੀਂ ਉਹਨੂੰ ਕਿੰਨਾ ਦਿੰਨੇ ਆ? ਪੁੱਤ, ਲੈਣ ਦੇਣ ਨਾ ਸਾਹਮਣੇ ਵਾਲੇ ਦੀ ਇੱਜ਼ਤ ਹੀ ਹੁੰਦੀ ਹੈ, ਉਹਦਾ ਮਾਣ ਹੀ ਵੱਧਦਾ ਹੁੰਦਾ ਹੈ। ਨਾਲੇ ਗੱਲ ਸੁਣ ਪੁੱਤ ਮੇਰੀ, ਇਹਦਾ ਜੀ ਕਰਦਾ ਨਾ ਉੱਥੇ ਜਾਣ ਨੂੰ, ਇਹਨੂੰ ਜਾਣ ਦੇ, ਤੂੰ ਘਰੇ ਹੀ ਰਹਿ।
ਇਹ ਕੀ ਗੱਲ ਹੋਈ ਮੰਮੀ? ਮੈਂ ਕਿਉਂ ਨਾ ਜਾਵਾਂ ਉੱਥੇ?
ਕਿਉਂਕਿ ਪੁੱਤ, ਮੈਂ ਚਾਹੁੰਦੀ ਆ ਵੀ ਉੱਥੇ ਜਾ ਕੇ ਮੇਰੇ ਪੁੱਤ ਦੀ ਬੇਇੱਜ਼ਤੀ ਨਾ ਹੋਵੇ।
ਮੰਮੀ, ਤੁਹਾਨੂੰ ਕਿਹਨੇ ਕਿਹਾ ਕਿ ਉੱਥੇ ਮੇਰੀ ਬੇਇੱਜ਼ਤੀ ਹੁੰਦੀ ਹੈ? ਉੱਥੇ ਮੇਰੀ ਪੂਰੀ ਇੱਜ਼ਤ ਹੁੰਦੀ ਹੈ ਤੇ ਖੂਬ ਮੇਰੀ ਖਾਤਰਦਾਰੀ ਹੁੰਦੀ ਹੈ।
ਪੁੱਤ, ਤੂੰ ਰਹਿਣ ਹੀ ਦੇ, ਮੈਨੂੰ ਸਭ ਪਤਾ ਹੈ ਕਿੰਨੀ ਹੁੰਦੀ ਹੈ ਤੇਰੀ ਖਾਤਰਦਾਰੀ। ਖੁੱਟਾਂ ਦੇ ਖਾਣ ਨੂੰ ਦਾਣੇ ਨਹੀਂ ਹੈਗੇ, ਹੁੰਦੀ ਹੈ ਤੇਰੀ ਖਾਤਰਦਾਰੀ।
ਉਹ ਮੰਮੀ, ਕਿਉਂ ਤੁਸੀਂ ਸਵੇਰੇ ਸਵੇਰੇ ਸ਼ੁਰੂ ਹੋ ਜਾਂਦੇ ਹੋ? ਅਸੀਂ ਚੰਗੇ ਕੰਮ ਵਾਸਤੇ ਜਾ ਰਹੇ ਹਾਂ ਨਾ, ਸਾਨੂੰ ਜਾ ਲੈਣ ਦਿਓ।
ਹਾਂ ਹਾਂ, ਜਾਓ, ਮੇਰੀ ਕੌਣ ਸੁਣਦਾ, ਚਲੇ ਜਾਓ।
ਚੱਲ ਮਨਦੀਪ, ਚੱਲੀਏ। ਮਨਦੀਪ, ਤੂੰ ਨਾ ਮੰਮੀ ਦੀ ਗੱਲਾਂ ਦਾ ਗੁੱਸਾ ਨਾ ਕਰਿਆ ਕਰ।
ਜੀ, ਜੇ ਮੇਰੇ ਘਰਦਿਆਂ ਦੇ ਹਾਲਾਤ ਇੰਨੇ ਚੰਗੇ ਨਹੀਂ ਹੈਗੇ ਤਾਂ ਇਹਦੇ 'ਚ ਮੇਰੀ ਕੀ ਗਲਤੀ ਆ?
ਉਹ ਤੇਰੀ ਕੋਈ ਗਲਤੀ ਨਹੀਂ ਹੈਗੀ, ਨਾ ਹੀ ਤੈਨੂੰ ਪਰੇਸ਼ਾਨ ਹੋਣ ਦੀ ਕੋਈ ਲੋੜ ਹੈ। ਨਾਲੇ ਅੱਜ ਨਾ ਤੂੰ ਮੇਰੀ ਇੱਕ ਗੱਲ ਸੁਣ ਲੈ ਕੰਨ ਖੋਲ ਕੇ, ਤੈਨੂੰ ਸਿਰਫ ਇੱਕ ਬੰਦੇ ਦੀ ਗੱਲਾਂ ਦਾ ਗੁੱਸਾ ਮੰਨਣਾ ਹੈ ਤੇ ਉਹ ਬੰਦਾ ਮੈਂ ਆ। ਜੇ ਮੇਰੀ ਕਹੀ ਗੱਲ ਸਮਝ ਆ ਗਈ ਤਾਂ ਫਿਰ ਚੱਲੀਏ ਆਪਾਂ।
ਹੈਪੀ ਬਰਥਡੇ ਵੀਰੇ।
Thank you ਭੈਣੇ।
ਰੱਬ ਕਰੇ ਮੇਰੇ ਵੀਰ ਦੀ ਉਮਰ ਨਾ 100 ਸਾਲ ਤੋਂ ਵੀ ਜ਼ਿਆਦਾ ਹੋਵੇ।
ਉਹ ਭੈਣੇ, ਐਨੀ ਲੰਮੀ ਉਮਰ ਮੈਂ ਕੀ ਕਰਨੀ ਹੈ?
ਆਏ ਨਾ ਕਹੋ ਵੀਰੇ। ਨਾਲੇ ਨਾ ਆਹ ਦੇਖੋ, ਮੈਂ ਤੁਹਾਡੇ ਲਈ ਸ਼ਰਟ ਲੈ ਕੇ ਆਈ ਆ, ਤੁਹਾਨੂੰ ਇਹ ਪਸੰਦ ਆ?
ਹਾਂ ਭੈਣੇ, ਸ਼ਰਟ ਤਾਂ ਮੈਨੂੰ ਬਹੁਤ ਪਸੰਦ ਆ, ਪਰ ਤੂੰ ਨਾ ਇੰਨਾ ਖਰਚਾ ਨਾ ਕਰਿਆ ਕਰ। ਕਾਇਦੇ ਨਾਲ ਤਾਂ ਭੈਣੇ ਮੇਰਾ ਹੱਕ ਬਣਦਾ, ਪਰ ਮੈਂ ਤਾਂ ਹਜੇ ਕੁਝ ਦੇ ਨਹੀਂ ਸਕਦਾ।
ਕੋਈ ਗੱਲ ਨਹੀਂ ਵੀਰੇ, ਇੱਕ ਵਾਰ ਤੁਹਾਡੀ ਜੌਬ ਲੱਗ ਜਾਣ ਦਿਓ, ਫੇਰ ਦੇਖਿਓ ਕੀ ਕੀ ਲੈਣੀ ਆ ਤੁਹਾਡੇ ਤੋਂ, ਪੂਰੀ ਲਿਸਟ ਬਣਾ ਰੱਖੀ ਆ ਮੈਂ।
ਠੀਕ ਹੈ ਭੈਣੇ, ਤੂੰ ਜੋ ਵੀ ਚੀਜ਼ ਮੰਗੇਗੀ ਨਾ, ਮੈਂ ਤੈਨੂੰ ਉਹੀ ਦਵਾਉਂਗਾ। ਲੈ ਭੈਣੇ, ਮੇਰੇ ਕੋਲ ਤਾਂ ਆਹੀ ਹੈ, ਇਹ ਤੂੰ ਰੱਖ ਲੈ।
ਵੀਰੇ, ਇਹਦੀ ਕੀ ਲੋੜ ਸੀ? ਮੇਰੇ ਭਰਾ ਦਾ ਪਿਆਰ ਹੀ ਮੇਰੇ ਲਈ ਬਹੁਤ ਆ।
ਪੁੱਤ, ਤੂੰ ਜਦੋਂ ਵੀ ਆਉਣੀ ਹੈ ਨਾ, ਬਹੁਤ ਖਰਚਾ ਕਰਕੇ ਆਉਣੀ ਹੈ, ਪਰ ਸਾਡੇ ਕੋਲ ਤੈਨੂੰ ਦੇਣ ਵਾਸਤੇ ਕੁਝ ਨਹੀਂ ਹੁੰਦਾ।
ਅਸੀਂ ਨਾ ਪੁੱਤ ਬਹੁਤ ਸ਼ਰਮਿੰਦਾ ਹੋ ਜਾਂਦੇ ਹਾਂ ਜਦੋਂ ਨਾ ਤੈਨੂੰ ਕੁਛ ਦੇ ਨਹੀਂ ਸਕਦੇ।
ਮੰਮੀ, ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ। ਉਹ ਤੁਸੀਂ ਮੈਨੂੰ ਸਭ ਕੁਝ ਦਿੱਤਾ, ਤੁਸੀਂ ਮੈਨੂੰ ਪੜ੍ਹਾਇਆ ਲਿਖਾਇਆ, ਇਸ ਕਾਬਿਲ ਬਣਾਇਆ। ਨਾਲੇ ਅੱਜ ਨਾ ਵੀਰੇ ਦਾ ਜਨਮ ਦਿਨ ਆ, ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ।
ਪਰ ਧੀਏ, ਫੇਰ ਵੀ।
ਉਹ ਮੰਮੀ ਜੀ, ਤੁਸੀਂ ਆਹ ਗੱਲਾਂ ਛੱਡੋ, ਫਟਾਫਟ ਰੋਟੀ ਬਣਾਓ, ਫਿਰ ਸਾਰੇ ਇਕੱਠੇ ਬੈਠ ਕੇ ਖਾਂਦੇ ਆ।
ਹਾਂਜੀ ਮੰਮੀ ਜੀ, ਬਹੁਤ ਭੁੱਖ ਲੱਗੀ ਆ।
ਚੱਲ ਠੀਕ ਆ ਪੁੱਤ, ਮੈਂ ਹੁਣੇ ਬਣਾ ਕੇ ਲਿਆਉਣੀ ਆ।
ਕੀ ਹੋ ਗਿਆ ਮਨਦੀਪ?
ਘਰੇ ਜਾਣ ਸਾਰ ਨਾ ਮੰਮੀ ਜੀ ਨੇ ਫੇਰ ਉਹੀ ਸਵਾਲ ਸ਼ੁਰੂ ਕਰ ਦੇਣਾ ਕਿ ਕੀ ਦਿੱਤਾ ਤੇਰੇ ਭਰਾ ਨੇ? ਕੀ ਦੱਸੂ ਮੈਂ ਮੰਮੀ ਜੀ ਨੂੰ ਵੀ ਮੈਨੂੰ 100 ਰੁਪਈਆ ਦਿੱਤਾ? ਤੇ ਇਹ ਸੁਣ ਕੇ ਨਾ ਮੰਮੀ ਜੀ ਨੇ ਮੇਰੇ ਘਰਦਿਆਂ ਨੂੰ ਉਲਟਾ ਸਿੱਧਾ ਬੋਲਣਾ ਸ਼ੁਰੂ ਕਰ ਦੇਣਾ। ਤੇ ਨਾ ਜੀ, ਮੈਂ ਨਹੀਂ ਇਹ ਸਹਿਣ ਕਰ ਸਕਦੀ ਵੀ ਕੋਈ ਮੇਰੇ ਘਰਦਿਆਂ ਨੂੰ ਬਿਨਾਂ ਗਲਤੀ ਤੋਂ ਸਜ਼ਾ ਦੇਵੇ।
ਉਹ ਅੱਜ ਕੀ, ਅੱਜ ਤੋਂ ਬਾਅਦ ਵੀ ਮੰਮੀ ਜੀ ਤੈਨੂੰ ਕੁਝ ਨਹੀਂ ਕਹਿਣਗੇ।
ਉਹ ਤੁਸੀਂ ਦੱਸ ਕਿਉਂ ਨਹੀਂ ਦਿੰਦੇ ਵੀ ਇਸ ਲਿਫਾਫੇ 'ਚ ਹੈ ਕੀ ਆ?
ਉਹ ਸਮਾਨ ਹੈਗਾ, ਅੰਦਰ ਆ ਜਾ, ਮੈਂ ਦਿਖਾ ਦੂੰਗਾ, ਆ ਜਾ। ਮੰਮੀ, ਇਹ ਕੀ ਲਿਆਏ ਹੋ ਤੁਸੀਂ?
ਪੁੱਤ, ਤੇਰੀ ਭੈਣ ਵਾਸਤੇ ਛੂਟ ਲੈ ਕੇ ਆਈ ਆਂ, ਵਧੀਆ ਨਾ?
ਹਾਂ ਮੰਮੀ, ਬਹੁਤ ਵਧੀਆ ਹੈ।
ਹੋਰ ਬਈ, ਜਾਏ ਪੇਕਿਆਂ ਦੇ, ਕੀ ਦਿੱਤੇ ਤੇਰੇ ਘਰਦਿਆਂ ਨੇ? 100 ਰੁਪਿਆ, 200 ਰੁਪਿਆ?
ਮੰਮੀ, ਮੈਂ ਦੱਸਦਾ ਕੀ ਦਿੱਤੇ ਇਹਦੇ ਘਰਦਿਆਂ ਨੇ, ਆਹ ਫੜੋ ਫਿਰ।
ਇਹਦੇ ਚ ਕੀ ਹੈ?
ਮੰਮੀ, ਪੈਸੇ ਦਿੱਤੇ ਨੇ ਇਹਦੇ ਭਰਾ ਨੇ।
ਹਾਏ, ਇਹ ਤਾਂ ਪੁੱਤ 10-12 ਹਜ਼ਾਰ ਨੇ।
ਆ ਮੰਮੀ, ਕੱਪੜੇ ਵੀ ਦਿੱਤੇ ਨੇ ਤੁਹਾਡੇ ਵਾਸਤੇ ਤੇ ਦੋਨਾਂ ਭੈਣਾਂ ਵਾਸਤੇ।
ਹਾਏ, ਇਹ ਤਾਂ ਕੱਪੜੇ ਵੀ ਬੜੇ ਸੋਹਣੇ ਨੇ, ਮਹਿੰਗੇ ਵੀ ਹੋਣਗੇ। ਨੂੰਹ ਰਾਣੀਏ, ਐਤਕੀ ਤਾਂ ਮੌਜ ਕਰਾਤੀ ਤੇਰੇ ਘਰਦਿਆਂ ਨੇ।
ਮੰਮੀ, ਇੱਥੇ ਹੀ ਬਸ ਨਹੀਂ ਹੈਗੀ, ਮੈਨੂੰ ਵੀ ਪੂਰੇ 5000 ਰੁਪਏ ਦਿੱਤੇ ਇਹਦੇ ਘਰਦਿਆਂ ਨੇ।
ਅੱਛਾ ਪੁੱਤ, ਇਹ ਚਮਤਕਾਰ ਕਿਵੇਂ ਹੋ ਗਿਆ? ਕੋਈ ਲੋਟਰੀ ਲੂਟਰੀ ਲੱਗ ਗਈ ਇਹਨਾਂ ਦੀ?
ਉਹ ਮੰਮੀ, ਕੋਈ ਲੋਟਰੀ ਲੂਟਰੀ ਨਹੀਂ ਲੱਗੀ, ਇਹਦਾ ਭਰਾ ਨਹੀਂ ਹੈਗਾ, ਉਹਦੀ ਪੜ੍ਹਾਈ ਪੂਰੀ ਹੋ ਗਈ ਤੇ ਵੱਡੀ ਕੰਪਨੀ 'ਚ ਉਹਦੀ ਨੌਕਰੀ ਲੱਗ ਗਈ।
ਅੱਛਾ ਪੁੱਤ, ਇਹ ਤਾਂ ਬਹੁਤ ਵਧੀਆ ਖਬਰ ਸੁਣਾਈ ਹੈ ਤੁਸੀਂ। ਨਾਲੇ ਪੁੱਤ, ਮੇਰੇ ਕੰਨੀਓ ਨਾ ਆਪਦੇ ਭਾਈ ਨੂੰ ਧੰਨਵਾਦ ਕਹਿ ਦੀਂ, ਉਹਦੇ ਦਿੱਤੇ ਕੱਪੜੇ ਨਾ ਮੈਨੂੰ ਬਹੁਤ ਪਸੰਦ ਆਏ ਨੇ।
ਠੀਕ ਆ ਮੰਮੀ ਜੀ।
ਮੰਮੀ, ਮੈਂ ਨਾ ਫਰੈਸ਼ ਹੋ ਕੇ ਆਇਆ।
ਹੋਇਆ ਹੋਇਆ ਪੁੱਤ,
ਮੰਮੀ ਜੀ, ਮੈਂ ਵੀ ਕੱਪੜੇ ਬਦਲ ਕੇ ਆਉਣੀ ਆ, ਫਿਰ ਤੁਹਾਡੇ ਵਾਸਤੇ ਚਾਹ ਬਣਾ ਦੇਣੀ ਆ।
ਹਾਂ ਹਾਂ ਪੁੱਤ, ਬਦਲ ਲੈ ਕੱਪੜੇ, ਤੂੰ ਚਾਹ ਦੀ ਫਿਕਰ ਨਾ ਕਰ, ਉਹ ਤਾਂ ਮੈਂ ਆਪੇ ਬਣਾ ਲੂੰਗੀ। ਤੁਸੀਂ ਸਵੇਰ ਦੇ ਨਿਕਲੇ ਹੋ ਨਾ, ਥੱਕ ਗਏ ਹੋਵੋਗੇ। ਨਾਲੇ ਆਹ ਪੈਸੇ ਨਾ ਪੁੱਤ ਤੂੰ ਹੀ ਰੱਖ ਲੈ, ਤੈਨੂੰ ਤੇਰੇ ਭਰਾ ਨੇ ਦਿੱਤੇ ਆ ਨਾ।
ਤੁਸੀਂ ਇਹ ਸਾਰਾ ਕੁਝ ਕਿਉਂ ਕੀਤਾ?
ਉਹ ਤੇਰੇ ਲਈ। ਉਹ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰੀ ਘਰ ਵਾਲੀ ਨੂੰ ਕੋਈ ਕੁਝ ਬੋਲੇ, ਭਾਵੇਂ ਮੇਰੀ ਮਾਂ ਹੀ ਕਿਉਂ ਨਾ ਹੋਵੇ। ਦੇਖ Mandeep, ਜੇ ਮੰਮੀ ਨੂੰ ਮੈਂ ਵੈਸੇ ਹੀ ਕੁਝ ਕਹਿ ਦਿੰਦਾ ਨਾ, ਤਾਂ ਮੰਮੀ ਨੂੰ ਬੁਰਾ ਲੱਗਦਾ। ਉਹ ਸੋਚਦੀ ਕਿ ਮੈਂ ਆਪਣੀ ਘਰ ਵਾਲੀ ਦੀ ਸਾਈਡ ਲੈ ਰਿਹਾ ਤੇ ਉਹਨਾਂ ਨੂੰ ਪੁੱਠੇ ਸਿੱਧੇ ਜਵਾਬ ਦੇ ਰਿਹਾ। ਇਸ ਵਾਸਤੇ ਮੈਨੂੰ ਇਹੀ ਤਰੀਕਾ ਠੀਕ ਲੱਗਿਆ।
ਚਲੋ ਇਹ ਤਾਂ ਠੀਕ ਆ, ਫਿਰ ਤੁਹਾਨੂੰ ਇੰਨੇ ਪੈਸੇ ਖਰਚ ਕਰਨ ਦੀ ਕੀ ਲੋੜ ਸੀ?
ਉਹ ਮੈਂ ਕਿੱਥੇ ਪੈਸੇ ਖਰਚ ਕੀਤੇ ਨੇ? ਪੈਸੇ ਤਾਂ ਦੇਖ ਆ ਪਏ ਨੇ। ਨਾਲੇ ਮੰਮੀ ਤੇ ਭੈਣਾਂ ਨੂੰ ਆਪਾਂ ਵੈਸੇ ਵੀ ਸੂਟ ਲਿਆ ਕੇ ਦੇਣੇ ਰਹਿੰਦੇ ਆ, ਤਾਂ ਇਹਦਾ ਮਤਲਬ ਘਰ ਦਾ ਸਾਰਾ ਕੁਝ ਘਰੇ ਹੀ ਤਾਂ ਹੈ। ਨਾਲੇ Mandeep, ਜੇ ਥੋੜੇ ਜਿਹੇ ਪੈਸੇ ਖਰਚ ਕਰਕੇ ਮੇਰੀ ਘਰ ਵਾਲੀ ਤੇ ਉਹਦੇ ਘਰ ਵਾਲਿਆਂ ਨੂੰ ਇੱਜ਼ਤ ਮਿਲ ਸਕਦੀ ਏ, ਤਾਂ ਫਿਰ ਮੈਂ ਪੈਸੇ ਕਿਉਂ ਨਾ ਖਰਚ ਕਰਾਂ? ਉਹ ਮੈਂ ਤੇਰੀ ਖੁਸ਼ੀ ਵਾਸਤੇ ਤਾਂ ਕਰੋੜੋਂ ਰੁਪਈਆ ਵੀ ਖਰਚ ਕਰ ਸਕਦਾ।
ਪਰ ਜੀ, ਜੋ ਵੀ ਤੁਸੀਂ ਕਰ ਰਹੇ ਹੋ ਇਹ ਤਾਂ ਝੂਠ ਆ ਨਾ। ਮੇਰੇ ਘਰਦਿਆਂ ਨੇ ਤਾਂ ਮੈਨੂੰ ਕੁਝ ਵੀ ਨਹੀਂ ਦਿੱਤਾ ਹੈਗਾ ਫਿਰ।
ਉਹ ਤੈਨੂੰ ਕਿਹਨੇ ਕਿਹਾ ਕਿ ਤੇਰੇ ਘਰਦਿਆਂ ਨੇ ਮੈਨੂੰ ਕੁਝ ਦਿੱਤਾ ਨਹੀਂ? ਉਹ ਜਿਹਨੇ ਆਪਣੀ ਹੀਰੇ ਵਰਗੀ ਧੀ ਮੈਨੂੰ ਦੇਤੀ ਹੋਵੇ, ਉਹ ਇਦੂੰ ਵੱਧ ਕੇ ਹੋਰ ਕੀ ਦੇਣਗੇ?
ਮੈਂ ਨਾ ਪਿਛਲੇ ਜਨਮ 'ਚ ਜ਼ਰੂਰ ਮੋਤੀ ਦਾਨ ਕੀਤੇ ਹੋਣਗੇ, ਜਿਹੜਾ ਇਸ ਜਨਮ 'ਚ ਤੁਸੀਂ ਮੈਨੂੰ ਮਿਲੇ ਹੋ।